ਆ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਤਾਜ਼ੀਆਂ ਸੂਈਆਂ ਬਾਈ, ਇੱਕ ਬਾਈ ਕੋਲੇ ਮੱਝ ਆ ਤਾਜ਼ੀ ਸੂਈ। ਆਓ ਪੁੱਛ ਲੈਨੇ ਬਾਈ ਤੁਹਾਡੇ ਲਈ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਬਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ, ਮੂੰਹ ਤੋਂ ਛੇ ਦੰਦ ਆ ਜੀ।
ਮੂੰਹੋਂ ਛੇ ਦੰਦ, ਪਹਿਲਾ ਸੂਆ।
ਹਾਂਜੀ, ਇਹਨੂੰ ਹੋ ਗਏ ਚਾਰ ਪੰਜ ਦਿਨ, ਬੱਚਾ ਮਗਰ ਆ ਜੀ।
ਕਦੋਂ ਸੂਈ ਹੈ ਵੀਰੇ? ਚਾਰ ਪੰਜ ਦਿਨ, ਬੱਚਾ ਮਗਰ, ਬੱਚਾ ਹੀ ਹੈ ਨਾ ਬਾਈ?
ਹਾਂਜੀ ਹਾਂਜੀ।
ਠੀਕ ਹੈ ਬਾਈ। ਕਿੰਨਾ ਦੁੱਧ ਆ ਹੁਣ?
ਹੁਣ ਬੌਲਾ ਹੋਊਗਾ ਇਸ ਵੇਲੇ ਅੱਠ ਕਿਲੋ ਜੀ।
ਅੱਠ ਕਿਲੋ। ਠੀਕ ਆ।
ਹਾਂਜੀ, ਪਹਿਲਣ ਹੈਗੀ ਆ, ਛੇ ਦੰਦ ਆ ਮੂੰਹ ਤੋਂ ਜੀ।
ਛੇ ਦੰਦ, ਪਹਿਲਾ ਸੂਆ।
ਹਾਂਜੀ, ਉਹ ਠੰਡੀ ਠੀਕ, ਚਵਾਈ ਬਹੁਤ ਸੋਹਣੀ ਆ ਜੀ, ਉਹ ਠੰਡੀ ਆ।
ਚਵਾਈ ਕਿਵੇਂ ਆ? ਠੰਡੀ ਆ ਨਾ?
ਹਾਂ, ਠੰਡੀ ਆ ਬਾਈ।
ਜਿਵੇਂ ਮਰਜ਼ੀ ਹੱਥ ਲਈ ਚੱਲ, ਥਣ ਬਹੁਤ ਚੰਗਾ, ਢਿੱਲਾਂ ਬਹੁਤ ਪਈਆਂ, ਹਜੇ ਚਵਾਈ ਚ ਪਿਆ ਤਿੰਨ ਘੰਟੇ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ।
ਹਾਂਜੀ,
ਖੋਲਿਓ ਬਈ, ਤੋਰਿਓ। ਕੱਦ ਫੁੱਲ, ਸਮੀ ਪਲੀ ਆ ਵੀ, ਦੰਦਾਂ 'ਚ ਬੈੜਾ, ਪਹਿਲਾ ਸੂਆ, ਸੂਈ ਸਵਾਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੈਟ ਬਹੁਤ ਹੁੰਦੀ ਉਹ।
ਹਟ ਪੁੱਤ। ਹਾਂ, ਫੈਟ ਵਧੀਆ, ਜਰਸੀ ਕ੍ਰਾਸ ਆ ਗਈ। ਨਹੀਂ, ਗਰਮੀ ਤਾਂ ਕਿਹੜੀ ਮੰਨਣੀ ਇਹਨਾਂ ਨੇ।
ਗਰਮੀ ਗੁਰਮੀ? ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਜਾਇਜ਼ ਆ ਭਰਾ ਦਾ?
ਇਹ ਦੇ ਦਾਂਗੇ ਚੁਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਚੁਤਾਲੀ ਹਜ਼ਾਰ ਦੀ।
ਹਾਂਜੀ ਹਾਂ, ਮੈਂ ਕਰ ਦਾਂਗੇ, ਮੁੱਲ ਜਾਇਜ਼ ਹੀ ਕਰੇ ਹੁਣ, ਲੈਣ ਦੇਣ ਵਾਲਾ ਤੁਹਾਨੂੰ ਪਤਾ ਹੀ ਆ।
ਮਾਨਤਾਨ ਹੋ ਜਾ। ਚੁਤਾਲੀ ਹਜ਼ਾਰ ਰੁਪਿਆ ਮੁੱਲ।
ਹੁਣ ਵੇਖੋ, ਕੱਦ ਕਾਠ ਪੂਰੀ ਡਬਲ ਆ, ਐ ਨਹੀਂ ਛੋਟੀ ਆ।
ਹੂੰ, ਕੱਦ ਫੁੱਲ ਆ ਬਈ।
ਹਾਂਜੀ,
ਚੁਤਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਇੱਕ ਬਾਈ ਦੱਸ ਦਿੰਨੇ ਆਪਾਂ ਨਾ, ਲਿਆਂਦੀ ਸੀਗੀ, ਮੈਨੂੰ ਲੱਗਦਾ ਮਾੜਾ ਮੋਟਾ ਲੜ ਰਿਹਾ ਸੀ, ਅੱਜ ਮੈਂ ਦਵਾਈ ਧਰਾਤੀ ਇਹਦੇ।
ਠੀਕ ਆ।
ਹਾਂ, ਕਈ ਵਾਰ ਮੁੜ ਕੇ ਗੰਦ ਪਹਿਲਾਂ ਅਗਲੇ ਦੇ ਘਰੇ ਸਿੱਟਦੇ ਜਾ ਕੇ, ਮੁੜ ਕੇ ਅਗਲਾ ਲਾਂਭਾ ਦਿੰਦਾ।
ਸਹੀ ਗੱਲ ਆ ਬਈ।
ਆਪਾਂ ਪਹਿਲਾਂ ਹੀ ਦੱਸ ਦਿੰਨੇ ਆ ਕਿ ਆਪਾਂ ਲੜ ਲੁੜ ਰਿਹਾ ਸੀ, ਅਗਲੇ ਨੇ ਦੱਸਿਆ ਨਹੀਂ, ਆਪਾਂ ਤਾਂ ਧਾਰਾ ਮਾਰ ਕੇ ਅਗਲੇ ਦੇ ਘਰੋਂ ਲੈ ਆਏ।
ਹੂੰ, ਠੀਕ ਹੈ, ਬਹੁਤ ਠੀਕ ਹੋ ਜੂ ਸਾਫ ਨਾ?
ਤੂੰ ਦਵਾਈ ਧਰਾਤੀ ਆਪਾਂ ਅੱਜ। ਹਾਂਜੀ ਹਾਂ, ਸਾਫ਼ ਹੋ ਜਾਣੀ।
ਠੀਕ ਹੈ। ਅੱਗੇ ਵੀਰੇ ਦੋ ਨੰਬਰ ਸੂਈ ਵੀ ਹੈ?
ਨਹੀਂ, ਇਹ ਗੱਭਣ ਹੈ, ਪੰਜਾਬ ਵਾਲੀ ਜਰਸੀ ਆਈ।
ਪੰਜਾਬ ਵਾਲੀ ਜਰਸੀ। ਕਿਹੜਾ ਸੂਆ ਵੀਰੇ?
ਇਹ ਤੀਜਾ ਹੋਊਗੀ।
ਤੀਜਾ।
ਹਾਂਜੀ, ਦਿਨ ਪੰਜ ਚਾਰ ਦਿਨ ਲੈ ਜੂ ਜੀ।
ਕਿੰਨੇ ਕੁ ਦਿਨ ਲੈਂਦੀ ਹੈ? ਪੰਜ ਚਾਰ ਦਿਨ।
ਹਾਂਜੀ, ਰਿਕਾਰਡ ਉਹਨਾਂ ਨੇ ਤਾਂ ਵੀਹ ਲੀਟਰ ਕਿਹਾ ਜੀ, ਆਪਾਂ ਅਠਾਰਾਂ ਲੀਟਰ ਮੰਨ ਕੇ ਲਈਏ।
ਕੀ ਰਿਕਾਰਡ ਆ ਦੁੱਧ ਦਾ ਬਈ? ਹੂੰ, ਵੀਹ ਲੀਟਰ ਦਾ ਬਾਈ ਕਹਿੰਦਾ ਰਿਕਾਰਡ ਦੱਸਿਆ।
ਬਾਕੀ ਲੇਵਾ ਦੱਸਦਾ ਵੀਹ ਵਾਲੀ ਤਾਂ ਹੈਗੀ ਵੀ ਹੈ ਕਿ ਨਹੀਂ।
ਹੂੰ, ਕੱਚੀ ਕੱਚੀ ਆ ਹਨਾ?
ਕੱਚੀ ਇਹ ਲੈ ਨੇ ਪੰਜ ਚਾਰ ਦਿਨ ਢਿੱਲਾ ਢੁੱਲਾ, ਬਾਕੀ ਬਾਕੀ ਠੰਡੀ ਠੁੰਡੀ ਵੇਖ ਲਓ ਜਿਵੇਂ ਮਰਜ਼ੀ, ਐ ਨਹੀਂ ਲੱਤ ਫੇੜ ਮਾਰੂ ਕਿਸੇ ਪਾਸੇ।
ਪੰਜ ਚਾਰ ਦਿਨ ਲੈ ਜੂ। ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂਜੀ, ਬਾਕੀ ਫੇਸ ਵਿਖਾ ਦਿਓ।
ਆਰਡਰ ਕਮਾਲ ਦਾ, ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਚੰਗਾ ਗਾ।
ਬਾਕੀ ਪੂਰੀ ਐਵੇਂ ਨਹੀਂ ਕਿ ਛੋਟੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ ਪੂਰੀ।
ਹਾਂ, ਸਮੀ ਪਲੀ ਆਉ, ਪਲੀ ਵੀ ਆ। ਬਾਕੀ ਰਿਕਾਰਡ ਚੰਗਾ ਦੁੱਧ ਆ ਬਾਈ।
ਹਾਂਜੀ
ਹੂੰ, ਲੇਵਾ ਬਹੁਤ ਸੋਹਣਾ ਤਿਆਰ ਕਰੋ ਕੱਲੀ।
ਹਾਂ, ਉਹ ਤਾਂ ਗਾਰੰਟੀ ਦਿੰਦੇ, ਕਹਿੰਦੇ ਵੀਹ ਚ ਹੋਇਆ ਵਾ, ਪਰ ਆਪਾਂ ਅਠਾਰਾਂ ਮੰਨ ਕੇ ਲਈ, ਕਿਤੇ ਅਠਾਰਾਂ ਦਾ ਕੱਢੂਗੀ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਜਾਇਜ਼?
ਇਹ ਦੇ ਦਾਂਗੇ ਛਪੰਜਾ ਹਜ਼ਾਰ ਰੁਪਏ ਦੀ।
ਮਾਨਤਾਨ ਹੋ ਜਾ।
ਹਾਂਜੀ, ਕਰ ਦਾਂਗੇ।
ਠੀਕ ਆ। ਛਪੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ।
ਬਾਕੀ ਕਰਮ ਵਾਲੀ ਠੰਡੀ ਠੰਡੀ, ਕੱਚੀ ਕੱਚੀ ਆ ਕੱਲੀ।
ਤਿਆਰੀ ਦੇਖੋ ਬੈਡ ਦੀ ਕਿੰਨੀ ਚੰਗੀ ਆ ਬਾਈ, ਲੇਵਾ ਦੇਖੋ, ਥਣ ਦਿਖਾ ਦੇ ਬਾਈ, ਥਣ ਬਹੁਤ ਚੰਗਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ।
ਆਹ ਵੇਖੋ ਹੁਣ ਢਿੱਲਾਂ ਭਰਨੀਆਂ ਇਹਨੇ ਸਾਰੀਆਂ। ਥਣ ਬਹੁਤ ਚੰਗਾ ਲੱਗੇ।
ਚਵਾਈ ਚੁਈ ਚੰਗੀ ਹੋ ਜੀ, ਚੁੱਪਾ ਬਹੁਤ ਚੰਗਾ ਹੈ।
ਹਾਂ, ਚਵਾਈ ਬਹੁਤ ਸੋਹਣੀ ਹੈ।
ਠੀਕ ਹੈ ਬਾਈ।
ਅੱਗੇ ਵੀਰੇ ਮੱਝ, ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਵੀ।
ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਹੋ ਗਿਆ ਅੱਜ ਬਾਰਾਂ ਤੇਰਾਂ, ਕੱਟੀ ਆ ਮਗਰ ਬੂਰੇ ਰੰਗ ਦੀ, ਨੀਲੀ ਰਾਵੀ ਦੀ।
ਬੱਚਾ ਮਗਰ ਕੱਟੀ ਦੇਖੋ ਬਾਈ, ਬੂਰੀ ਕੱਟੀ ਆ, ਬਹੁਤ ਚੰਗੀ ਕੱਟੀ ਦਿੱਤੀ ਆ।
ਹਾਂਜੀ, ਬਹੁਤ ਸੋਹਣੀ ਹੈ।
ਕੁਆਲਿਟੀ ਦੇਖੋ, ਨੀਲੀ ਰਾਵੀ ਦੇ ਡੱਬ ਵੀ ਦਿਖਾਉਂਦੀ ਹੈ ਨਾ।
ਹਾਂਜੀ ਹਾਂਜੀ, ਨੀਲੀ ਰਾਵੀ ਦੀ ਪੈਂਦੀ ਹੈ।
ਨੀਲੀ ਰਾਵੀ ਆ, ਗੋਲਡਨ ਨੀਲੀ ਰਾਵੀ ਕਹ ਲਓ ਇਹਨੂੰ।
ਹਾਂਜੀ ਹਾਂਜੀ।
ਹੂੰ, ਗੋਲਡਨ ਨੀਲੀ ਰਾਵੀ ਕੱਟੀ ਆ, ਕਿਆ ਬਾਤ ਆ ਬਾਈ। ਆ ਕਿੰਨਾ ਹੁਣ ਦੁੱਧ ਤਿਆਰ ਆ ਬਾਈ?
ਦੁੱਧ ਹੋਊ ਬਾਈ ਦਸ ਲੀਟਰ ਹੁਣ।
ਨੈਟ?
ਹਾਂ, ਦੁੱਧ ਸੀ ਵੱਧ, ਆਪਣੇ ਕੋਲੇ ਆ ਕੇ ਥੋੜਾ ਜਿਹਾ ਉੱਪਰਾ ਕਰ ਗਈ, ਘਟ ਗਈ, ਕਿਉਂ ਫੀਡ ਫੂਡ ਬਦਲੀ ਹੋ ਜਾਂਦੀ ਹੈ ਜੀ।
ਹੂੰ, ਸਹੀ ਆ ਬਾਈ।
ਹਾਂਜੀ,
ਖੋਲਿਓ ਬਾਈ ਤੋਰ।
ਛੱਡ।
ਫੁੱਲ ਕੱਦ ਆ, ਸਿੰਗ ਕੁਆਲਿਟੀ ਚੰਗੀ ਆ, ਦੋਨੇ ਸਿੰਗ ਇੱਕੋ ਜਿਹਾ ਨੇੜੇ ਮੋੜਿਆ ਵਾ।
ਬਾਕੀ ਹਾਈਟ ਵੇਖ ਲਓ ਕਿੱਡੀ ਵੱਡੀ। ਬਾਕੀ ਹਰਿਆਣੇ ਵਾਲੀ ਜੈਡ ਬਲੈਕ ਹੈ, ਪੂਛ ਤੇ ਕੋਈ ਵਾਲ ਚਿੱਟਾ ਹੈ ਨਹੀਂ।
ਹੂੰ, ਸਹੀ ਗੱਲ ਆ ਬਾਈ, ਪੂਛ ਤੇ ਇੱਕ ਵੀ ਵਾਲ ਚਿੱਟਾ ਨਹੀਂ, ਕੱਦ ਫੁੱਲ ਆ ਯਾਰ ਹਨਾ।
ਹਾਂਜੀ, ਪੂਰੀ ਜੀ।
ਵੱਡੀ ਗੱਲ ਪਿੱਛੇ ਬਾਈ ਬੱਚਾ ਬਹੁਤ ਚੰਗਾ, ਪੂਰੀ ਆ, ਗੋਲਡਨ ਨੀਲੀ ਰਾਵੀ ਹੈਗੀ, ਬੱਚਾ ਬਹੁਤ ਚੰਗਾ।
ਬਾਕੀ ਐ ਨਹੀਂ ਖਰਾਬ ਕਰਨ ਵਾਲੀ, ਠੰਡੀ ਸੀਲ ਬਹੁਤ ਵਧੀਆ ਜੀ।
ਹੂੰ, ਠੰਡੀ ਠੰਡੀ ਫੁੱਲ ਆ, ਕੱਦ ਫੁੱਲ ਆ। ਲੈ ਬਾਈ ਪਰਲੇ ਪਾਸੇ ਤੁਰਿਆ ਜਾਂਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਕੱਦ ਦਾ ਬਾਈ, ਫੁੱਲ ਕੱਦ ਆ, ਸਮੀ ਭਲੀ ਫੁੱਲ।
ਸਹੀ ਗੱਲ ਆ।
ਚਵਾਈ ਚੁਈ ਕਿਵੇਂ ਆ?
ਚਵਾਈ ਬਹੁਤ ਵਧੀਆ ਜੀ।
ਠੀਕ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਥਣਾਂ ਦੀ ਵਿੱਥੀ ਚੈੱਕ ਕਰਵਾਉਂਦੇ ਆ, ਥਣਾਂ ਦੀ ਵਿੱਥੀ ਬਹੁਤ ਆ। ਲੈ ਜਿਵੇਂ ਆਪਾਂ ਕਹਿ ਲੈਣਾ ਗਿੱਠ, ਹਾਂ ਗਿੱਠ ਗਿੱਠ ਤੇ ਥਣ ਲੱਗਿਆ ਹਨਾ।
ਹਾਂ, ਥਣ ਪੂਰੇ ਮੋਟੇ ਕੱਢ ਲੈਂਦੀ ਹੈ ਜੀ ਕਰਮਾ ਕੇ। ਹਾਂਜੀ ਹਾਂਜੀ।
ਲੈ ਕਿਆ ਬਾਤ ਆ। ਤੇ ਮੁੱਲ ਕੀ ਇਹਦਾ ਜਾਇਜ਼
ਇਹ ਦੇ ਦਾਂਗੇ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ।
ਮਾਨਦਾਨ ਹੋ
ਹਾਂਜੀ, ਕਰ ਦਾਂਗੇ। ਬਾਕੀ ਵੇਖ ਲਓ, ਜੈਡ ਬਲੈਕ ਆ, ਪੂਛ ਤੇ ਕੋਈ ਵਾਲ ਚਿੱਟਾ ਹੈ ਨਹੀਂ।
ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ।
ਆਪਾਂ ਲਈ ਇਧਰੋਂ ਐਵੇਂ ਕਹਿ ਦਈਏ, ਆਪਾਂ ਨੂੰ ਪਤਾ ਨਹੀਂ, ਐਵੇਂ ਕਹਿ ਦਈਏ ਹਰਿਆਣੇ ਦੀ ਫਲਾਨਾ, ਹਨਾ, ਲੋੜ ਨਹੀਂ ਆਪਾਂ ਨੂੰ।
ਹੂੰ, ਸਹੀ ਹੈ ਬਾਈ, ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ। ਜਰਸੀ ਵਰਡ ਬਹੁਤ ਚੰਗੀ ਹੈ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਹੈ, ਫਿਟਿੰਗ ਲੇਵੇ ਦੀ ਕਮਾਲ ਬਾਈ।